ਕਰਨ ਪਹੁੰਚੇ ਹੋ, ਕੀ ਕਹਿਣਾ?
ਅਸੀਂ ਸਾਰੇ ਜ਼ਿਲ੍ਹੇ ਦਾ ਹੀ ਦੌਰਾ ਕਰ ਰਹੇ ਹੈਗੇ। ਮੈਂ ਐਸਐਸਪੀ ਸਾਹਿਬ, ਸਾਡੇ ਨਾਲ ਐਸਡੀਐਮ ਔਰ ਡੀਐਸਪੀ ਸਾਹਿਬਾਨ ਤੇ ਬਾਕੀ ਖੇਤੀਬਾੜੀ ਦੀਆਂ ਟੀਮਾਂ ਵੀ ਹੈਗੀਆਂ ਨੇ। ਵਾਢੀ ਦਾ ਸੀਜ਼ਨ ਚੱਲ ਰਿਹਾ ਹੈ ਤਾਂ ਕਿ ਅਸੀਂ ਕਿਸਾਨ ਵੀਰਾਂ ਨਾਲ ਮਿਲ ਕੇ, ਰੂਬਰੂ ਹੋ ਕੇ ਉਹਨਾਂ ਨੂੰ ਜਿਹੜੇ ਅੱਗ ਨਾ ਲਗਾਉਣ ਦੇ ਲਈ ਅਸੀਂ ਉਹਨਾਂ ਨੂੰ ਬੇਨਤੀ ਕਰ ਸਕੀਏ, ਅਪੀਲ ਕਰ ਸਕੀਏ। ਸੋ ਇਹ ਅਪੀਲ ਲੈ ਕੇ ਅਸੀਂ ਪਿੰਡੋਂ ਪਿੰਡ ਜਾ ਰਹੇ ਹਾਂ ਸਾਰੇ। ਤੇ ਬਾਕੀ ਜਿਹੜੇ ਕਿਸਾਨ ਸਾਡੇ ਅੱਛੇ progressive in situ machinery use ਕਰ ਰਹੇ ਨੇ ਜਾਂ ਜਿਹੜੇ ਬੇਲਿੰਗ ਕਰ ਰਹੇ ਨੇ, ਉਹਨਾਂ ਨੂੰ ਵੀ ਅੱਜ ਅਸੀਂ ਕਾਫੀ ਕਿਸਾਨਾਂ ਨੂੰ ਮਿਲੇ ਹਾਂ ਤਾਂ ਕਿ ਉਹਨਾਂ ਨੂੰ ਪ੍ਰੋਤਸਾਹਿਤ ਕੀਤਾ ਜਾ ਸਕੇ ਔਰ ਉਹਨਾਂ ਦੀ ਐਗਜ਼ਾਮਪਲ ਲੈ ਕੇ ਬਾਕੀ ਵੀ ਜਿਹੜੇ ਜ਼ਿਲ੍ਹੇ ਦੇ ਕਿਸਾਨ ਹੈਗੇ ਨੇ, ਇਸ ਤਰੀਕੇ ਦੇ ਸੰਦਾਂ ਨੂੰ ਯੂਜ਼ ਕਰਦੇ ਹੋਏ ਆਪਾਂ ਅੱਗ- ਅੱਗ ਨਾ ਲਗਾਈਏ, ਇਸ ਚੀਜ਼ ਵੱਲ ਮੁੜਨ।
ਅੱਗ ਨਾ ਲਗਾਈ।
ਜੀ, ਸਾਡੀ ਸਿਵਲ ਪ੍ਰਸ਼ਾਸਨ ਨਾਲ ਜੁਆਇੰਟ ਪੈਟਰੋਲਿੰਗ ਟੀਮਸ ਸਾਡੀ ਫੀਲਡ 'ਚ ਹੈਗੀ। ਜਿਵੇਂ ਡੀਸੀ ਮੈਮ ਨੇ ਦੱਸਿਆ ਕਿ ਕਲਸਟਰ ਆਫੀਸਰਸ ਔਰ ਨੋਡਲ ਆਫੀਸਰਸ ਦੇ ਨਾਲ ਥਾਣੇ ਦਾ ਮੁਲਾਜ਼ਮ ਔਰ ਇੱਕ ਇੱਕ ਰਿਪਰੈਜ਼ੈਂਟੇਟਿਵ, ਇਹ ਜੁਆਇੰਟ ਪੈਟਰੋਲਿੰਗ ਟੀਮਸ ਹੈਗਾ, ਜਿਹਨੂੰ ਅਸੀਂ ਪਰਾਲੀ ਪ੍ਰੋਟੈਕਸ਼ਨ ਫੋਰਸ ਦਾ ਨਾਂ ਦਿੱਤਾ ਹੈ। ਔਰ ਸਾਰੇ ਹੀ ਜਿਹੜੇ ਗਜ਼ਟਿਡ ਆਫੀਸਰਸ ਨੇ, ਐਸਐਚਓਜ਼ ਨੇ ਤੇ ਥਾਣੇ ਦੇ ਮੈਕਸਿਮਮ ਪੋਸੀਬਲ ਮੁਲਾਜ਼ਮ ਫੀਲਡ ਤੇ ਹੀ ਹੈਗੇ। ਉਹਨਾਂ ਦਾ ਮੇਨ ਜਿਹੜਾ ਰੋਲ ਹੈਗਾ, ਉਹ ਇਹ ਹੈ ਕਿ ਜਿੱਥੇ ਵੀ ਕੋਈ ਇੱਕ ਦਿੱਕਤ ਆਂਦੀ ਹੈ ਕਿਸੇ ਵੀ ਕਿਸਾਨ ਵੀਰ ਨੂੰ, ਉਹਨੂੰ ਅਸੀਂ ਸੌਰਟ ਆਊਟ ਕਰਾਈਏ ਸਿਵਲ ਐਡਮਿਨਿਸਟ੍ਰੇਸ਼ਨ ਦੇ ਧਿਆਨ 'ਚ ਲਿਆ ਕੇ। ਦੂਜਾ, ਇਹਦਾ ਇੱਕ ਡੈਟਰੈਂਟ ਇਫੈਕਟ ਵੀ ਹੈਗਾ ਕਿ ਜਿਵੇਂ ਜਿਹੜੀ ਸਾਨੂੰ ਸੁਪਰੀਮ ਕੋਰਟ ਵੱਲੋਂ, ਅ, ਮਾਨਯੋਗ ਸੁਪਰੀਮ ਕੋਰਟ ਵੱਲੋਂ ਜਿਹੜੀਆਂ ਹਿਦਾਇਤਾਂ ਆਈ ਹੋਈਆਂ, ਉਹਨਾਂ ਦੀ ਅਸੀਂ ਪਾਲਣਾ ਕਰਾਉਣ ਵਾਸਤੇ ਇੱਥੇ ਫੀਲਡ ਤੇ ਰਹਿੰਦੇ। ਇੱਕ ਜਿਹੜਾ ਸਵਾਲ ਤੁਸੀਂ ਪੁੱਛਿਆ ਸੀ ਕਿ ਹਲੇ ਵੀ ਪਰਾਲੀ ਦੀਆਂ ਘਟਨਾਵਾਂ ਹੈਗੀ, ਤਾਂ ਸਟੈਟਿਸਟਿਕਸ ਦੇ ਹਿਸਾਬ ਨਾਲ ਪਿਛਲੇ ਸਾਲ ਦੇ ਕੰਪੈਰੀਜ਼ਨ 'ਚ ਇਸ ਵਾਰ ਸਿਰਫ ਇੱਕ ਤਿਹਾਈ ਜਿਹੜੀ ਹੈਗੀ ਫਿਗਰ ਆਈ ਹੈ, ਤੇ ਇਹਦੇ ਲਈ ਮੈਂ ਕਿਸਾਨ ਵੀਰਾਂ ਦਾ ਬਹੁਤ ਧੰਨਵਾਦ ਕਰਾਂਗੀ। ਪਿਛਲੇ ਸਾਲ ਜਿਵੇਂ ਤੁਸੀਂ ਸਾਨੂੰ, ਅ, ਪ੍ਰਸ਼ਾਸਨ ਨੂੰ, ਪੁਲਿਸ ਨੂੰ ਸਾਡਾ ਇੰਨਾ ਸਹਿਯੋਗ ਕੀਤਾ ਤੇ ਸਾਡੀ ਗੱਲ ਅ, ਜਿਹੜੀ ਹੈਗੀ ਉਹ ਤੁਸੀਂ ਇੰਪਲੀਮੈਂਟ ਵੀ ਕਰਾਈ, ਤੇ ਅਸੀਂ ਪਿਛਲੇ ਸਾਲ ਵੀ ਉਸ ਤੋਂ ਪਿਛਲੇ ਸਾਲ ਦੇ ਕੰਪੈਰੀਜ਼ਨ 'ਚ ਫਾਰਮ ਫਾਇਰਸ ਆਲਮੋਸਟ ਪੰਜਾਹ ਪਰਸੈਂਟ ਤੇ ਲੈ ਕੇ ਆਏ ਸੀ। ਇਸ ਸਾਲ ਹਲੇ ਤੱਕ ਇਹ ਵਨ ਥਰਡ ਤੇ ਹੈਗੀ, ਤੇ ਇਸੀ ਮੋਮੈਂਟਮ ਨੂੰ ਅਸੀਂ ਅੱਗੇ ਮੇਨਟੇਨ ਕਰਕੇ ਰੱਖੀਏ ਤਾਂ ਕਿ ਸਾਡਾ ਅ, ਜਿਹੜਾ ਹੈਗਾ ਇਹ ਸੀਜ਼ਨ ਇਹ ਠੀਕ ਨਿਕਲ ਜਾਏ।
ਕਰਨ ਪਹੁੰਚੇ ਹੋ, ਕੀ ਕਹਿਣਾ?
ਅਸੀਂ ਸਾਰੇ ਜ਼ਿਲ੍ਹੇ ਦਾ ਹੀ ਦੌਰਾ ਕਰ ਰਹੇ ਹੈਗੇ। ਮੈਂ ਐਸਐਸਪੀ ਸਾਹਿਬ, ਸਾਡੇ ਨਾਲ ਐਸਡੀਐਮ ਔਰ ਡੀਐਸਪੀ ਸਾਹਿਬਾਨ ਤੇ ਬਾਕੀ ਖੇਤੀਬਾੜੀ ਦੀਆਂ ਟੀਮਾਂ ਵੀ ਹੈਗੀਆਂ ਨੇ। ਵਾਢੀ ਦਾ ਸੀਜ਼ਨ ਚੱਲ ਰਿਹਾ ਹੈ ਤਾਂ ਕਿ ਅਸੀਂ ਕਿਸਾਨ ਵੀਰਾਂ ਨਾਲ ਮਿਲ ਕੇ, ਰੂਬਰੂ ਹੋ ਕੇ ਉਹਨਾਂ ਨੂੰ ਜਿਹੜੇ ਅੱਗ ਨਾ ਲਗਾਉਣ ਦੇ ਲਈ ਅਸੀਂ ਉਹਨਾਂ ਨੂੰ ਬੇਨਤੀ ਕਰ ਸਕੀਏ, ਅਪੀਲ ਕਰ ਸਕੀਏ। ਸੋ ਇਹ ਅਪੀਲ ਲੈ ਕੇ ਅਸੀਂ ਪਿੰਡੋਂ ਪਿੰਡ ਜਾ ਰਹੇ ਹਾਂ ਸਾਰੇ। ਤੇ ਬਾਕੀ ਜਿਹੜੇ ਕਿਸਾਨ ਸਾਡੇ ਅੱਛੇ progressive in situ machinery use ਕਰ ਰਹੇ ਨੇ ਜਾਂ ਜਿਹੜੇ ਬੇਲਿੰਗ ਕਰ ਰਹੇ ਨੇ, ਉਹਨਾਂ ਨੂੰ ਵੀ ਅੱਜ ਅਸੀਂ ਕਾਫੀ ਕਿਸਾਨਾਂ ਨੂੰ ਮਿਲੇ ਹਾਂ ਤਾਂ ਕਿ ਉਹਨਾਂ ਨੂੰ ਪ੍ਰੋਤਸਾਹਿਤ ਕੀਤਾ ਜਾ ਸਕੇ ਔਰ ਉਹਨਾਂ ਦੀ ਐਗਜ਼ਾਮਪਲ ਲੈ ਕੇ ਬਾਕੀ ਵੀ ਜਿਹੜੇ ਜ਼ਿਲ੍ਹੇ ਦੇ ਕਿਸਾਨ ਹੈਗੇ ਨੇ, ਇਸ ਤਰੀਕੇ ਦੇ ਸੰਦਾਂ ਨੂੰ ਯੂਜ਼ ਕਰਦੇ ਹੋਏ ਆਪਾਂ ਅੱਗ- ਅੱਗ ਨਾ ਲਗਾਈਏ, ਇਸ ਚੀਜ਼ ਵੱਲ ਮੁੜਨ।